ਹੈਲੋ ਜੀ, ਸਤਿ ਸ੍ਰੀ ਅਕਾਲ, ਗੁੱਡ ਆਫਟਰਨੂਨ ਸਾਰਿਆਂ ਨੂੰ। Thank you Hari Kaur ਜੀ, ਤੁਹਾਨੂੰ ਮੈਨੂੰ ਇਨਵਾਈਟ ਕਰਨ ਦਾ, ਤੇ ਬੜੀ ਖੁਸ਼ੀ ਹੋਈ ਆ ਕੇ। ਤੇ ਮੈਂ ਕਾਫੀ ਦੂਸਰੇ ਸਾਥੀਆਂ ਨੇ ਕਾਫੀ ਗੱਲਾਂ ਕੀਤੀਆਂ ਗਿੱਲ ਸਾਹਿਬ ਦੀਆਂ, ਤੇ ਗਿੱਲ ਸਾਹਿਬ ਦੀ ਸਭ ਤੋਂ ਅੱਛੀ ਬਾਤ ਇਹ ਦੇਖਣ ਚ ਆ ਰਹੀ ਹੈ ਕਿ ਸਾਰਿਆਂ ਦਾ ਪਿਆਰ ਹੀ ਗਿੱਲ ਸਾਹਿਬ ਦਾ ਜਿਹੜਾ ਲੋਕਾਂ ਦੇ ਨਾਲ ਉਹ ਕਰ ਕੇ ਗਏ ਆ। ਅੱਜ ਦੇਖ ਰਹੇ ਕਿ ਅੱਜ ਸਾਰੇ ਉਹਦੇ ਵਾਸਤੇ ਇਕੱਠੇ ਹੋਏ ਆ, ਇਹ ਸਾਰਾ ਉਹਨਾਂ ਦਾ ਪਿਆਰ ਹੀ ਹੈ। ਤੇ ਅੱਛੀ ਗੱਲ ਹੈ, ਜਿਸ ਤਰ੍ਹਾਂ ਕੌਰ ਸਾਹਿਬ ਨੇ ਦੱਸੀ ਹੈ ਕਿ ਗਿੱਲ ਸਾਹਿਬ ਨੇ ਕਾਉਂਸਲਰ ਵੀ ਰਹੇ ਆ, ਟੀਚਰ ਵੀ ਰਹੇ ਆ, ਉਰਦੂ ਵੀ ਪੜ੍ਹਾਉਂਦੇ ਰਹੇ, ਇੰਗਲਿਸ਼ ਵੀ, ਪੰਜਾਬੀ ਨੂੰ ਜ਼ਿਆਦਾਤਰ ਜਿਹੜਾ ਪ੍ਰਮੋਟ ਕੀਤਾ। ਇਹ ਪੰਜਾਬੀ ਇੱਕ ਐਸੀ ਸਾਡੀ ਭਾਸ਼ਾ ਹੈ ਕਿ ਜਿਹੜੀ ਇਹ ਸਾਨੂੰ ਆਪਣੀ ਨਈ ਜਨਰੇਸ਼ਨ ਨੂੰ ਦੱਸਣਾ ਚਾਹੀਦਾ ਹੈ। ਕਿਤੇ ਵੀ ਅਸੀਂ ਪੰਜਾਬੀ ਭਰਾ ਹੁੰਦੇ ਹਾਂ ਤੇ ਉੱਥੇ ਇੱਕ ਦੂਸਰੇ ਦੇ ਨਾਲ ਮਿਲਨੇ ਆਂ, ਜੁਲਨੇ ਆਂ ਕਿ ਯਾਰ ਇਹ ਪੰਜਾਬੀ ਹੈਗਾ ਤੇ ਯਾਰ ਇਹਦੇ ਨਾਲ ਕਰ ਸਕਦੇ। ਅਜ ਇਹ ਸਾਰੀ ਚੀਜ਼ਾਂ ਅਗਰ ਅਸੀਂ ਯੂਥ ਨੂੰ ਦੱਸਦੇ ਹਾਂ ਤਾਂ ਇੱਥੇ ਰਹਿ ਕੇ ਉਹਨਾਂ ਵਾਸਤੇ ਇਹ ਜਿਹੜੀਆਂ ਚੀਜ਼ਾਂ ਅੱਗੇ ਪੀੜ੍ਹੀ 'ਚ ਕੰਮ ਆਉਂਦੀਆਂ। ਤੇ ਮੇਰੇ ਵਾਲਦ ਸਾਹਿਬ ਇੱਥੇ ਆਏ ਸੀ ਲੰਡਨ 'ਚ 2012 'ਚ ਵਿਜ਼ਿਟ ਲਈ, ਤੇ ਮੈਨੂੰ ਕਹਿੰਦੇ, ਯਾਰ ਮੈਂ ਨਾ, ਅਸੀਂ ਅੱਗੇ ਪਿੱਛੇ ਗਾਉਂ ਗਏ ਨੇ ਤੇ ਸਾਡੇ ਗੁਰਦੁਆਰਾ ਸੀ ਨਾਲ, ਸਾਡੇ ਬੜੇ ਯਾਰ ਦੋਸਤ ਸਿੱਖ ਬਰਾਦਰੀ ਦੇ ਸੀ, ਤੇ ਮੈਨੂੰ ਸਾਊਥ ਹਾਲ ਲੈ ਕੇ ਜਾ। ਮੈਂ ਬੜਾ ਸੁਣਿਆ ਕਿ ਸਾਊਥ ਹਾਲ ਜਾਣਾ ਤੇ ਮੈਂ ਆਪਣੇ ਉੱਥੇ ਜਾ ਕੇ ਪੰਜਾਬੀ ਭਰਾਵਾਂ ਦੇ ਨਾਲ ਗੱਪਸ਼ਪ ਮਾਰਨੀ। ਉਹ ਇੱਥੇ ਵੀ ਆ ਕੇ ਉਹ ਕਹਿੰਦਾ, ਯਾਰ ਜੋ ਜਿੱਥੇ ਮਰਜ਼ੀ ਲੰਡਨ ਫਿਰਿਆ ਹੈ, ਪਰ ਜੋ ਆਪਣੇ ਪੰਜਾਬੀ ਭਰਾਵਾਂ ਨੂੰ ਮਿਲ ਕੇ ਉੱਥੇ ਗੱਪਸ਼ਪ ਮਾਰ ਕੇ ਮਜ਼ਾ ਆਇਆ ਹੈ, ਉਹ ਪੂਰੇ ਲੰਡਨ 'ਚ ਨਹੀਂ ਆਇਆ। ਕਿ ਸਾਡੀ ਭਾਸ਼ਾ ਐਸੀ, ਜਿੱਥੇ ਵੀ ਚਲੇ ਜਾਂਦੇ ਹਾਂ ਤੇ ਉੱਥੇ ਸਾਰੇ ਇੱਕ ਦੂਸਰੇ ਨੂੰ ਕਹਿੰਦੇ ਪਿਆਰ ਮੁਹੱਬਤ। ਅਸਲ 'ਚ ਇਹ ਪਿਆਰ ਮੁਹੱਬਤ ਦੀ ਭਾਸ਼ਾ ਹੈ, ਪਿਆਰ ਮੁਹੱਬਤ ਹੈ, ਜਿਹੜਾ ਸਾਨੂੰ ਯੂਥ ਨੂੰ ਦੱਸਣਾ ਚਾਹੀਦਾ। ਠੀਕ ਹੈ ਜੀ, ਅਸੀਂ ਬਾਹਰ ਰਹਿੰਦੇ ਹਾਂ, ਇੰਗਲਿਸ਼ ਪਹਿਲੀ ਪ੍ਰਾਇਓਰਟੀ ਹੈ, ਪਰ ਪੰਜਾਬੀ ਵੀ ਜਿਹੜੀ ਨਾ, ਇਹ ਵੀ ਸਾਡੀ ਭਾਸ਼ਾ ਹੈ। ਜਿਹੜੀ ਗਿੱਲ ਸਾਹਿਬ ਨੇ ਇਹਦੇ ਵਾਸਤੇ ਬੜਾ ਕੰਮ ਕੀਤਾ ਹੈ, ਤੇ ਉਹਨੂੰ ਐਪਰੀਸ਼ੀਏਟ ਕਰਨੇ ਆਂ, ਉਹ ਨਜ਼ਰ ਆ ਰਿਹਾ ਸਾਰਾ ਦਾ ਐਪਰੀਸ਼ੀਏਟ ਕਿ ਸਾਡੇ ਸਾਰੇ ਭਰਾ ਇੱਥੇ ਸਾਰੇ ਦੋਸਤ ਯਾਰ ਉਹਦੇ ਇਕੱਠੇ ਹੋਏ ਤੇ ਉਹਦੇ ਵਾਸਤੇ ਜਿਹੜੀ ਨਾ ਕਰ ਰਹੇ। ਇਹ ਰਾਜੂ ਜੀ ਨੇ ਬੜੀ ਅੱਛੀ ਗੱਲ ਕੀਤੀ, ਉਹ ਹੈ ਨਹੀਂ ਗੇ ਸਾਡੇ ਵਿੱਚ, ਪਰ ਉਹ ਸਾਡੇ ਦਿਲਾਂ ਦੇ ਵਿੱਚ ਹੈ। ਅਸੀਂ ਉਹਨੂੰ ਫੀਲ ਕਰ ਸਕਨੇ ਹਾਂ ਕਿ ਜਿਹਨਾਂ ਇਹ ਕੰਮ ਕਰਕੇ ਗਏ। ਇਹੋ ਜਿਹੇ ਜਿਹੜੇ ਕੰਮ ਕੀਤੇ, ਸਾਨੂੰ ਪ੍ਰਮੋਟ ਕਰਨਾ ਚਾਹੀਦਾ ਹੈ ਇੱਕ ਦੂਸਰੇ ਨੂੰ ਯਾਰ, ਕਿ ਤਾਕਿ ਇੱਕ ਕਮਿਊਨਿਟੀ ਦੇ ਵਿੱਚ ਦੂਸਰੇ ਲੋਕ ਇੱਕ ਦੂਸਰੇ ਨੂੰ ਸਮਝ ਸਕਣ ਔਰ ਅੱਗੇ ਆ ਸਕਣ। ਤੇ ਇੱਕ ਦੂਸਰੇ ਨੂੰ ਅਗਰ ਅਸੀਂ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਪ੍ਰਮੋਟ ਕਰਾਂਗੇ ਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਨਾਲ ਸਾਥੀਆਂ ਦੇ ਨਾਲ ਲੈ ਕੇ ਚੱਲਾਂਗੇ, ਤਾਂ ਸਾਡੀ ਯੂਥ ਦੇ ਵਿੱਚ ਉਹ ਸਾਰਾ, ਅੱਜ ਦੀ ਜਿਹੜੀ ਯੂਥ ਹੈ ਉਹਦੇ ਵਿੱਚ ਇਹ ਚੀਜ਼ਾਂ ਬੜੀਆਂ ਜ਼ਰੂਰੀ ਹੈ ਸਾਨੂੰ ਪ੍ਰਮੋਟ ਕਰਨ ਵਾਸਤੇ। ਤੇ ਮੈਂ ਸਾਰਿਆਂ ਦਾ ਸ਼ੁਕਰ ਅਦਾ ਕਰਨਾ। Thank you again.
Thank you ਭਾਜੀ।
ਹਾਂ, thank you very much.
ਪ੍ਰਧਾਨ ਮੰਡਲ ਤੇ ਪੰਡਾਲ ਵਿੱਚ ਬੈਠੇ ਸਾਥੀਓ, ਅੱਜ ਇਸ ਸਮਾਗਮ ਦੇ ਵਿੱਚ ਸ਼ਿਵਚਰਨ ਗਿੱਲ ਜੀ ਬਾਰੇ ਕਾਫੀ ਗੱਲਾਂ ਹੋਈਆਂ।
ਮੇਰਾ ਉਹਨਾਂ ਨਾਲ ਆਸਟ੍ਰੇਲੀਆ ਰਹਿੰਦਿਆਂ ਪਹਿਲਾ ਖਤੋ ਖਿਤਾਬ ਹੋਣਾ ਸ਼ੁਰੂ ਹੋਇਆ, ਜਦੋਂ ਕਿ ਦੇਸ ਪਰਦੇਸ ਉੱਥੇ ਜਾਂਦਾ ਹੁੰਦਾ ਸੀ ਤੇ ਅਸੀਂ ਪੜ੍ਹਦੇ ਹੁੰਦੇ ਸੀ ਤੇ ਉਹਦੇ ਤੋਂ ਉਸ ਟਾਈਮ ਚਿੱਠੀਆਂ ਹੀ ਪਾਈਆਂ ਜਾਂਦੀਆਂ ਸੀ, ਜ਼ਿਆਦਾ ਫੋਨਾਂ ਤੇ ਕੰਟੈਕਟ ਬਹੁਤ ਘੱਟ ਹੁੰਦੇ ਸੀ। ਮੈਂ ਉਹਨਾਂ ਨੂੰ ਪਹਿਲੀ ਵਾਰ ਅਜੀਤ ਅਟਵਾਲ ਜੀ ਉਹਨਾਂ ਕੋਲ ਆਇਆ ਸੀ ਤੇ ਉਹਨਾਂ ਦੇ ਨਾਲ ਹੀ ਮਿਲਿਆ ਤੇ ਕਾਫੀ ਗੰਭੀਰ ਗੱਲਾਂ ਬਾਤਾਂ ਵੀ ਉਸ ਦੌਰਾਨ ਹੋਈਆਂ ਨੇ। ਮੈਂ ਪਿੱਛੇ ਸਮਾਗਮ ਦੇ ਵਿੱਚ ਵੀ ਇਸ ਬਾਰੇ ਗੱਲ ਕੀਤੀ ਸੀ। ਇੱਕ ਲੇਖਕ ਦੀ ਪਹਿਚਾਣ ਸ਼ਬਦ ਆ ਤੇ ਸ਼ਬਦਾਂ ਦੇ ਨਾਲ ਸੰਪਰਕ ਸਾਡਾ ਅੱਜ ਤੇ ਚਲੋ ਮੀਡੀਆ ਥਰੂ ਬਹੁਤ ਸੌਖਾ ਹੋ ਜਾਂਦਾ, ਪਰ ਉਸ ਟਾਈਮ ਤੋਂ ਜੁੜਿਆ ਹੈ, ਇਸ ਕਰਕੇ ਇੱਕ ਰਿਸ਼ਤਾ ਸੀ ਉਹਨਾਂ ਨਾਲ। ਅੱਜ ਜੋ ਇੱਕ ਗੱਲ ਬੜੀ ਉੱਭਰ ਕੇ ਸਾਹਮਣੇ ਆਈ ਹੈ ਕਿ ਸਾਡੀ ਕਹਿਣੀ ਤੇ ਕਰਨੀ ਦੋਨਾਂ ਦੇ ਲੇਖਕਾਂ ਦੇ ਵਿੱਚ ਅਕਸਰ ਕਿਹਾ ਜਾਂਦਾ ਕਿ ਜੋ ਅਸੀਂ ਲਿਖਦੇ ਹਾਂ, ਉਹਦੇ ਤੇ ਪਹਿਰਾ ਨਹੀਂ ਦਿੰਦੇ। ਪਰ ਅੱਜ ਜੋ ਗੱਲ ਇੱਥੇ ਸਾਰਿਆਂ ਨੇ ਆਪਾਂ ਵਾਰ-ਵਾਰ ਕੀਤੀ ਕਿ ਸ਼ਿਵਚਰਨ ਗਿੱਲ ਜੀ ਦੀ ਬੇਟੀ ਸ਼ਿਵਦੀਪ, ਇਹਨਾਂ ਨੇ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਸੰਭਾਲੀ, ਇਹਦੇ ਵਿੱਚ ਇਹਨਾਂ ਦਾ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਪਾਲਣ ਪੋਸ਼ਣ ਤੇ ਉਹਨਾਂ ਦਾ ਜੋ ਕਹਿਣੀ ਤੇ ਕਰਨੀ ਦਾ ਲਿਖਣ ਦੇ ਵਿੱਚ ਤੇ ਜੋ ਜ਼ਿੰਦਗੀ ਦੇ ਵਿੱਚ ਹਕੀਕਤ ਵਿੱਚ ਬੱਚਿਆਂ ਨੂੰ ਪਾਲਣਾ ਜੋ ਸਾਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਨੂੰ ਅਸੀਂ ਸਿਖਾਉਣਾ ਕੀ ਹੈ, ਪਰੰਪਰਾਵਾਂ ਜਿਹੜੀਆਂ ਆਪਣੀਆਂ ਪੁਰਾਣੀਆਂ ਉਹਨਾਂ ਨੂੰ ਕਿਵੇਂ ਅੱਗੇ ਤੋਰਨਾ ਵੀ ਹੈ ਤੇ ਉਹਨਾਂ ਨੇ ਇਸ ਪਰੰਪਰਾ ਨੂੰ ਤੋਰਿਆ ਵੀ ਕਿ ਜਿੱਥੇ ਅਸੀਂ ਜ਼ਿਆਦਾਤਰ ਮਰਦ ਪ੍ਰਧਾਨ ਸਮਾਜ ਦੀ ਗੱਲ ਹਮੇਸ਼ਾ ਹੁੰਦੀ ਹੈ ਤੇ ਉਹਦੇ ਵਿੱਚ ਅਸੀਂ ਅਗਲੀਆਂ ਜ਼ਿੰਮੇਵਾਰੀਆਂ ਜਾਂ ਆਪਣੇ ਬੱਚਿਆਂ ਦੇ ਵਿੱਚ ਮੁੰਡਿਆਂ ਦੇ ਸਿਰ ਤੇ ਰੱਖਦੇ ਹਾਂ, ਪਰ ਉਹਨਾਂ ਨੇ ਇਹੋ ਜਿਹੀ ਇੱਕ ਸਿੱਖਿਆ ਆਪਣੇ ਬੱਚਿਆਂ ਦੇ ਅੰਦਰ ਬੱਚਿਆਂ ਨੂੰ ਦਿੱਤੀ ਕਿ ਅੱਜ ਸਾਡੇ ਸਾਹਮਣੇ ਇੱਕ ਐਗਜ਼ਾਮਪਲ ਹੈ ਕਿ ਸ਼ਿਵਦੀਪ ਉਹਨਾਂ ਦੀ ਇੱਕ ਸਾਹਿਤਕ ਵਾਰਸ ਦੀ ਵਜੋਂ ਖੜ੍ਹੀ ਹੈ। ਇਹ ਜ਼ਰੂਰੀ ਹੈ ਕਿ ਅਸੀਂ ਜੋ ਲਿਖਦੇ ਹਾਂ, ਉਹਨੂੰ ਹਕੀਕਤ ਵਿੱਚ ਆਪਣੀ ਜ਼ਿੰਦਗੀ ਵਿੱਚ ਲਾਗੂ ਵੀ ਕਰੀਏ, ਕਹਿਣੀ ਤੇ ਕਰਨੀ ਦੋਨਾਂ ਦੇ ਵਿੱਚ ਇੱਕ ਸਮਾਨਤਾ ਲੈ ਕੇ ਆਈਏ। ਇਹ ਅੱਜ ਮੈਨੂੰ ਲੱਗਦਾ ਕਿ ਅੱਜ ਦੀ ਸਭ ਤੋਂ ਵੱਡੀ ਜੋ ਅੱਜ ਦੇ ਸਮਾਗਮ ਦੀ ਇੱਕ ਪ੍ਰਾਪਤੀ ਵੀ ਕਹਿ ਸਕਦਾ ਤੇ ਇੱਕ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸਿਆ ਜੋ ਰਾਹ ਸਿਰਾ ਵੀ ਹੋਵੇ। Thank you.